ਬਸ ਅਰਦਾਸ ਬੇਨਤੀ ਕਰੋ ਜੀ ਤੇ ਸਾਡਾ ਭਰਾ ਤੇ ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਜਲਦੀ ਠੀਕ ਹੋਵੇ, ਆਪਦੇ ਪਰਿਵਾਰ 'ਚ ਉਦਾਂ ਹੀ ਜਿੱਦਾਂ ਆਪਦੀ ਜ਼ਿੰਦਗੀ ਨੂੰ ਮਸਤ ਮੌਲਾ ਹੋ ਕੇ ਜਿਉਂਦਾ ਸਾਡਾ ਭਰਾ, ਉਵੇਂ ਹੀ ਦੁਬਾਰੇ ਫੇਰ ਖਾੜੇ ਲਾਵੇ ਸਾਡਾ ਭਰਾ। ਬਹੁਤ
ਪੰਜਾਬ ਦੇ ਫੇਮਸ ਸਿੰਗਰ Rajvir Jawanda ਬੀਤੇ ਦਿਨ ਪਹਿਲਾਂ ਹੀ ਇੱਕ ਹਾਦਸੇ ਦਾ ਸ਼ਿਕਾਰ ਹੋਏ ਨੇ। ਆਪਾਂ ਸਾਰੇ ਜਾਣਦੇ ਕਿ Rajvir Jawanda ਨੂੰ ਘੁੰਮਣ ਫਿਰਨ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਅਤੇ ਉਹ ਹਮੇਸ਼ਾ ਆਪਣੀ ਬਾਈਕ ਤੇ ਹੀ ਘੁੰਮਣ ਫਿਰਨ ਜਾਂਦੇ ਸੀ। ਕੱਲ੍ਹ Rajvir Jawanda ਜਦੋਂ ਬਾਈਕ ਤੇ ਜਾ ਰਹੇ ਸੀ ਤੇ ਅਚਾਨਕ ਉਹਨਾਂ ਦੀ ਬਾਈਕ ਅੱਗੇ ਪਸ਼ੂ ਆ ਗਏ ਸਨ ਅਤੇ ਬਾਈਕ ਦੀ ਸਪੀਡ ਕਾਫੀ ਸੀ। ਇਸ ਕਰਕੇ Rajvir Jawanda ਨੂੰ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ। ਦੱਸਿਆ ਜਾ ਰਿਹਾ ਕਿ Rajvir Jawanda ਦਾ ਬ੍ਰੇਨ ਡੈੱਡ ਹੋ ਚੁੱਕਿਆ ਹੈ ਅਤੇ Rajvir Jawanda ਨੂੰ ਜਦੋਂ ਹਸਪੀਟਲ ਪਹੁੰਚਾਇਆ ਗਿਆ, ਉਹਨਾਂ ਨੂੰ ਦੋ ਹਾਰਟ ਅਟੈਕ ਵੀ ਆਏ ਸਨ। ਪੰਜਾਬੀ ਇੰਡਸਟਰੀ ਦੇ ਸਾਰੇ ਸਿੰਗਰ Rajvir Jawanda ਨੂੰ ਮਿਲਣ ਆ ਰਹੇ ਨੇ। ਪੰਜਾਬੀ ਸਿੰਗਰ ਗੁਲਾਬ ਸਿੱਧੂ ਵੀ ਹਸਪੀਟਲ ਹੋ ਕੇ ਆਏ ਨੇ। ਉਹਨਾਂ ਨੇ ਦੱਸਿਆ ਹੈ ਕਿ ਕਿਸੇ ਨੂੰ ਵੀ Rajvir Jawanda ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਤੁਸੀਂ ਸਾਰੇ ਅਰਦਾਸ ਕਰਿਓ ਕਿ ਪਰਮਾਤਮਾ Rajvir Jawanda ਨੂੰ ਜਲਦ ਤੋਂ ਜਲਦ ਠੀਕ ਕਰ ਦੇਣ।